ਗੁਰੂ ਤੇਗ ਬਹਾਦਰ ਸਾਹਿਬ ਦੇ ਦੋ ਸਾਕਿਆਂ ਵੱਲ ਧਿਆਨ ਦੇਣ ਦੀ ਲੋੜ ਹੈ। ਆਪਾਂ ਫਿਰ ਬੇਨਤੀ ਸੁਣਿਓ, ਸਾਕਾ ਤੇ ਘੱਲੂਘਾਰਾ ਦੋ ਸ਼ਬਦ ਸਾਡੇ 'ਚ ਬੜੇ ਪ੍ਰਚਲਿਤ ਨੇ ਸਿੱਖਾਂ 'ਚ। ਸਾਕੇ ਦਾ ਲਫ਼ਜ਼ੀ ਅਰਥ ਇਹ ਵੇ ਕਿ ਇਤਿਹਾਸ ਵਿੱਚ ਵਾਪਰੀ ਕੋਈ ਉਹ ਘਟਨਾ ਜਿਹੜੀ ਸਮਾਂ ਲੰਘਣ ਤੋਂ ਬਾਅਦ ਵੀ ਆਪਣੇ ਉਸ ਜਿਹੜਾ ਉਹ ਵਾਪਰੀ ਘਟਨਾ ਹੈ, ਆਪਣੇ ਉਸ ਅਸਰ ਨੂੰ ਕਦੀ ਫਿੱਕਿਆ ਨਹੀਂ ਪੈਣ ਦਿੰਦੀ। ਅਸੀਂ ਉਹ ਕਹਾਂਗੇ ਇਤਿਹਾਸ ਵਿੱਚ ਵਾਪਰੀ ਕੋਈ ਘਟਨਾ ਜੋ ਚਿਰੰਜੀਵੀ ਆਪਣੇ ਅਰਥ ਸਮੋ ਕੇ ਬੈਠੀ। ਸਾਕਾ ਸਰਹੰਦ ਹੁੰਦਾ ਹੈ, ਸਾਲ ਬਾਅਦ ਆਉਂਦਾ ਹੈ, ਇੱਥੇ ਬੈਠਿਆਂ ਦੀਆਂ ਅੱਖਾਂ ਵੀ ਭਿੱਜ ਜਾਂਦੀਆਂ, ਉਹ ਪੁਰਾਣਾ ਨਹੀਂ ਹੋਇਆ। ਫਿਰ ਬੇਨਤੀ ਕਰਾਂ, ਸਾਕਾ ਚਮਕੌਰ ਸਾਹਿਬ ਹੈ। ਸਾਕੇ ਦਾ ਅਰਥ ਕੇਵਲ ਮਰਨਾ ਨਹੀਂ, ਸਾਕੇ ਦਰ ਤੇ ਇਤਿਹਾਸ ਵਿੱਚ ਵਾਪਰੀ ਹੋਈ ਘਟਨਾ ਜਿਹੜੀ ਗਹਿਰੀ ਛਾਪ ਛੱਡ ਜਾਏ। ਬਾਬਾ ਬਕਾਲਾ ਸਾਹਿਬ ਇੱਕ ਸਾਕਾ ਹੈ, ਬੜੀ ਗਹਿਰੀ ਘਟਨਾ ਹੈ। ਜਦੋਂ ਸਿਮਰਨ ਚ ਜੁੜਿਆ ਉਦੋਂ ਸੁਰਤ ਦੀ ਹਰ ਇੱਕ ਚੀਜ਼ ਜਿਹੜਾ ਦੁੱਖ ਸੁੱਖ ਵਾਸ਼ਨਾ ਤੋਂ ਮੁਕਤ ਹੋ ਕੇ ਸੁਰਤ ਸ਼ਬਦ ਵੀ ਜੁੜਦੀ ਹੈ, ਉਦੋਂ ਵੀ ਖੱਬੇ ਸੱਜੇ ਨਹੀਂ, ਸਿਮਰਨ ਵੀ ਇਕਾਗਰਤਾ ਨਾਲ। ਤੇ ਜਦੋਂ ਸ਼ਹਾਦਤ ਦਾ ਸਾਕਾ ਵਾਪਰਿਆ, ਹਰ ਮੋਹ ਨੂੰ ਛੱਡ ਕੇ ਚੇਤੇ ਰੱਖਿਓ, ਸ਼ਹਾਦਤ ਵੀ ਇਕਾਗਰਤਾ ਨਾਲ ਹੀ ਹੁੰਦੀ ਹੈ। ਜੇ ਅੰਦਰ ਖਿੰਡ ਗਿਆ ਤੇ ਬੰਦਾ ਡੋਲ ਗਿਆ। ਤਾਂ ਮੈਂ ਕਿਹਾ ਸਿਮਰਨ ਔਰ ਸ਼ਹਾਦਤ। ਇੱਕ ਸਾਡੇ ਵਿਦਵਾਨ ਸਨ, ਉਹਨਾਂ ਨੇ ਕਿਤਾਬ ਵੀ ਲਿਖੀ ਸੀ ਸਿਮਰਨ ਤੋਂ ਸ਼ਹਾਦਤ ਤੱਕ, ਗੁਰੂ ਤੇਗ ਬਹਾਦਰ ਸਾਹਿਬ ਦੇ ਦੋ ਸਾਕੇ, ਸਿਮਰਨ ਤੋਂ ਸ਼ਹਾਦਤ ਤੱਕ। ਮੈਂ ਆਪ ਨੂੰ ਫਿਰ ਬੇਨਤੀ ਕਰਾਂਗਾ ਕਿ ਉਹ ਜਿਹੜਾ ਬੈਰਾਗ ਹੈ, ਉਹ ਉਹਨਾਂ ਨੇ ਮੌਤ ਦੀ ਗੱਲ ਕਰਦਿਆਂ ਵੀ ਸੁਰਤ ਇਕਾਗਰ ਹੈ, ਸਿਮਰਨ ਕਰਦਿਆਂ ਵੀ। ਇਹ ਕਾਰਨ ਕਿ ਗੁਰੂ ਤੇਗ ਬਹਾਦਰ ਸਾਹਿਬ ਸਾਰੀ ਬਾਣੀ 'ਚ, ਮੈਂ ਜਦੋਂ ਹੁਣ ਕਥਾ ਕਰ ਰਿਹਾ ਨਾ, ਮੈਂ 30 ਸਾਲ ਹੋ ਗਿਆ ਮੈਨੂੰ ਕਥਾ ਕਰਦਿਆਂ, ਰੱਬ ਮਿਹਰ ਕਰੇ ਸਾਨੂੰ ਸੱਚੀ ਮੁੱਚੀ ਜੋ ਕਥਾ 'ਚ ਕਹਿੰਦੇ ਆ ਕਿਤੇ ਇੱਕ ਕਿਣਕਾ ਮਾਤਰ ਬਖਸ਼ਦਾ ਹੈ। ਬਾਹਰ ਭਾਵੇਂ ਕੋਈ ਪਰਿਭਾਸ਼ਾ ਜੋ ਮਰਜ਼ੀ ਬਣਾਈ ਜਾਏ, ਅੰਦਰੋਂ ਮਿਹਰ ਕਰਦਾ ਹੈ। ਸੱਚ ਇਹ ਜੇ ਐਤਕੀ ਕਥਾ ਕਰਦਿਆਂ ਆਇਆ, ਜਿਉਂ-ਜਿਉਂ ਲੱਗਣਾ ਵੀ ਇਹ ਬਾਣੀ ਚ ਮਹਾਰਾਜ ਇਹ ਨਿਰਾਸ਼ਤਾ ਦੀ ਗੱਲ ਤਾਂ ਨਹੀਂ, ਕਿਸੇ ਸ਼ਬਦ ਵਿੱਚ ਵੀ ਗੁਰੂ ਤੇਗ ਬਹਾਦਰ ਨਿਰਾਸ਼ਤਾ ਰਹਿਣ ਨਹੀਂ ਦਿੰਦੇ। 10 ਦਿਨ ਮਰ ਜਾਣਾ, 10 ਦਿਨ ਖੱਪ ਜਾਣਾ, ਪਰ ਨਾਲ ਕਹਿੰਦੇ ਨੇ ਕੋਈ ਗੱਲ ਨਹੀਂ, ਅੱਜ ਤੱਕ ਜੋ ਕੁਝ ਤੇਰੇ ਤੋਂ ਹੋ ਗਿਆ ਸਭ ਕੁਝ ਛੱਡ, ਅੱਜ ਹੀ ਸ਼ੁਰੂ ਹੋ ਜਾ। ਚੇਤੇ ਰੱਖੀ, ਜਦੋਂ ਜਾਗ ਪਿਆ ਉਦੋਂ ਹੀ ਸਵੇਰ ਹੋ ਜਾਣੀ ਹੈ। ਦੇਖੋ ਇੱਕ ਸ਼ਬਦ ਮਹਾਰਾਜ ਜੀ ਦਾ, ਮੈਂ ਕਹਿੰਦਾ ਬੈਰਾਗ ਹੈ, ਸ਼ਬਦ ਹੈ ਰਾਗ ਸੋਰਠ, ਕਿਉਂਕਿ ਮੈਂ ਜ਼ਿਆਦਾ ਕਰਨੀ ਬਾਣੀ ਵਿੱਚ ਰਹਿ ਕੇ ਵਿਆਖਿਆ। ਤੇ ਮੇਰੀ ਬੇਨਤੀ ਹੈ, ਕਿਉਂਕਿ ਜੇ ਆਪਾਂ ਬਾਣੀ ਨਾਲ ਜੁੜਾਂਗੇ ਨਾ, ਤੁਸੀਂ ਗੁਰਮੁਖੋ ਬੈਠੇ ਹੋ, ਸੱਚ ਇਹ ਜੇ ਜਿੰਨੇ ਕਲੇਸ਼ ਸਾਡੇ ਸਟੇਜੀ ਨੇ ਨਾ, ਇਹ ਇਸੇ ਕਰਕੇ ਨਹੀਂ ਕਿਉਂਕਿ ਸਾਨੂੰ ਖੁਦ ਬਾਣੀ ਦੀ ਸਮਝ ਨਹੀਂ।
ਅਸੀਂ ਬੋਲਣ ਵਾਲੇ ਦਾ ਪ੍ਰਭਾਵ ਕਬੂਲਨੇ ਆ, ਤੇ ਜਿੱਦਣ ਖੁਦ ਗੁਰੂ ਗ੍ਰੰਥ ਸਾਹਿਬ ਦੇ ਸ਼ਬਦ ਬਾਣੀ ਤੇ ਅਰਥ ਸਮਝ ਗਏ ਨਾ, ਉਦਣ ਇੱਕ ਖਿੰਨ 'ਚ ਪਤਾ ਲੱਗ ਜਾਣਾ ਬੋਲਣ ਵਾਲਾ ਕਿਸ ਥਾਂ ਤੋਂ ਬੋਲਦਾ ਪਿਆ। ਇਸ ਕਰਕੇ ਅਰਥ ਸਾਂਭੋ। ਹੱਥ ਪਹਿਲਾਂ ਸੰਪਰਦਾਵਾਂ ਨੇ ਅਰਥ ਸਾਂਭੇ, ਜਿਨ੍ਹਾਂ ਨੂੰ ਐਨ ਨਿਸਲ ਕਰਕੇ ਰੱਖ ਦਿੱਤਾ ਅੱਜ ਕੱਲ੍ਹ। ਨਹੀਂ ਪਿਆਰਿਓ, ਜਿੱਥੇ ਕੇਸ ਸਾਂਭਣੇ ਨੇ, ਜਿੱਥੇ ਬਾਹਰਮੁਖੀ ਸਰੂਪ ਸਾਂਭਣਾ, ਉੱਥੇ ਹੱਥ ਜੋੜ ਕੇ ਬੇਨਤੀ, ਗੁਰੂ ਗ੍ਰੰਥ ਸਾਹਿਬ ਦੇ ਅਰਥ ਜ਼ਰੂਰ ਸਾਂਭੋ। ਜੇ ਇਹ ਪੀੜ੍ਹੀ ਇੱਕ ਲੰਘ ਗਈ, ਕਈਆਂ ਨੂੰ ਅਰਥ ਬਿਲਕੁਲ ਪਤਾ ਨਹੀਂ। ਫਿਰ ਮੈਂ ਵਿਸ਼ੇ ਤੋਂ ਦੂਰ ਨਹੀਂ ਜਾਵਾਂਗਾ। ਇੱਕ ਸ਼ਬਦ ਹੈ ਕਿ ਰੇ ਨਰ ਇਹ ਸਾਚੀ ਜੀ ਧਾਰ, ਸਗਲ ਜਗਤ ਹੈ ਜੈਸੇ ਸੁਪਨਾ ਬਿਨਸਤ ਲਗਤ ਨਾ ਬਾਰ। ਹਿੰਦੀ ਹੈ ਨਾ ਸਿੱਧੀ। ਬਾਰੂ ਭੀਤ, ਬਾਰੂ ਦਾ ਅਰਥ ਰੇਤ, ਬਾਲੂ ਜਿਹਨੂੰ ਕਹਿੰਦੇ। ਬਾਰੂ ਭੀਤ ਬਣਾਈ ਰਚ ਪਚ ਰਹਿਤ ਨਹੀਂ ਦਿਨ ਚਾਰ, ਤੈਸੇ ਇਹ ਸੁਖ ਮਾਇਆ ਕੇ ਉਰਜਿਓ ਕਹਾਂ ਗਵਾਰ। ਇਹਦੇ ਵਿੱਚ ਬੈਰਾਗ ਹੈ ਨਾ, ਸਭ ਕੁਝ ਝੂਠ ਹੈ, ਰੇਤ ਦੀ ਕੰਧ ਹੈ, ਕੋਈ ਕਿਸੇ ਦਾ ਨਹੀਂ। ਕੁਰਬਾਨ ਜਾਵਾਂ ਆਪਣੇ ਗੁਰੂ ਤੇਗ ਬਹਾਦਰ ਸਾਹਿਬ ਤੋਂ। ਝਿੜਕਦੇ ਜ਼ਰੂਰ ਨੇ, ਪਰ ਫਿਰ ਆਪਣੇ ਸੀਨੇ ਨਾਲ ਲਾ ਕੇ ਨੇ ਅਜੂ ਸਮਝ ਕੱਚ ਬਿਗੜਿਓ ਨਾਹਿਨ। ਇਹ ਸ਼ਬਦ ਸਦੀਆਂ ਪਹਿਲਾਂ ਵੀ ਅਰਥ ਰੱਖ ਰਿਹਾ ਸੀ, ਅਜੂ ਸਮਝ। ਜਿੱਦਣ ਅਸੀਂ ਬਚਪਨ ਸਾਂ ਉਦਣ ਵੀ ਗੁਰੂ ਕਹਿ ਰਿਹਾ ਸੀ ਅਜੂ ਸਮਝ, ਜਵਾਨੀ ਵਿੱਚ ਕਹਿ ਰਿਹਾ ਅਜੂ ਸਮਝ। ਸੱਚ ਇਹ ਵੇ ਬੰਦਾ ਮਰਨ ਕਿਨਾਰੇ ਪਿਆ ਹੈ, ਗੁਰੂ ਤੇਗ ਬਹਾਦਰ ਕਹਿੰਦਾ ਅਜੂ ਸਮਝ, ਹੋ ਸਕਦਾ ਦੋ ਸਵਾਸਾਂ ਨਾਲ ਤੇਰਾ ਪਾਰ ਉਤਾਰਾ ਹੋ ਜਾਏ।